RANA REAL ESTATE YouTube channel ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਤਾ ਹੈ, ਆਪਾਂ ਸਸਤੇ ਘਰ ਦਿਖਾਉਂਦੇ ਰਹਿੰਦੇ ਹਾਂ। ਤਾਂ ਅੱਜ ਜੋ ਆਪਾਂ ਤੁਹਾਨੂੰ ਕੋਠੀ ਦਿਖਾਉਣ ਲੱਗੇ ਹਾਂ, ਤੁਸੀਂ ਫਰੰਟ ਐਲੀਵੇਸ਼ਨ ਦੇਖ ਚੁੱਕੇ ਹੋ। ਬਹੁਤ ਹੀ ਵਧੀਆ ਇਹ ਕੋਠੀ ਤਿਆਰ ਕੀਤੀ ਹੋਈ ਹੈ। ਤਾਂ ਬਹੁਤ ਹੀ ਸਸਤੇ ਰੇਟ ਵਿੱਚ ਅੱਜ ਇਹ ਕੋਠੀ ਲੈ ਕੇ ਆਏ ਹਾਂ। ਪ੍ਰਾਈਜ਼ ਸਿਰਫ 22 ਲੱਖ ਰੁਪਏ ਹੈ ਜੀ। ਪਹਿਲਾਂ ਸੱਜੇ ਪਾਸੇ ਇੱਕ ਬੈੱਡਰੂਮ ਆਉਂਦਾ ਹੈ, ਇਸ ਨੂੰ ਡਰਾਇੰਗ ਰੂਮ ਸਮਝ ਸਕਦੇ ਹੋ। ਫਿਰ ਪੋਰਚ ਏਰੀਆ ਆਉਂਦਾ ਹੈ, ਲੈਫਟ ਸਾਈਡ ਤੇ ਵੀ ਇਹਨਾਂ ਨੇ ਜਗ੍ਹਾ ਬਣਾਈ ਹੋਈ ਹੈ। ਇਹ ਆ ਗਈ ਇਹਦੀ ਲੋਬੀ ਜੀ। ਕਿਚਨ ਵੀ ਰਾਈਟ ਸੱਜੇ ਪਾਸੇ ਕਿਚਨ ਹੈ ਜੀ, ਰਸੋਈ ਹੈ। ਕੋਠੀ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਕੰਮ ਹੋਇਆ ਤੁਸੀਂ ਦੇਖ ਸਕਦੇ ਹੋ। ਰੇਟ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ। 100 ਗਜ ਦੇ ਵਿੱਚ ਇਹ ਕੋਠੀ ਘਰ ਤਿਆਰ ਕੀਤਾ ਗਿਆ ਹੈ ਜੀ। ਇਸ ਦੇ ਵਿੱਚ ਦੋ ਕਮਰੇ ਪਿੱਛੇ, ਇੱਕ ਕਮਰਾ ਅੱਗੇ ਮੰਨ ਸਕਦੇ ਹੋ, ਤਿੰਨ ਕਮਰੇ, ਉਸ ਤੋਂ ਬਾਅਦ ਇੱਕ ਕਮਰਾ ਉੱਪਰ ਵੀ ਬਣਿਆ ਹੋਇਆ ਹੈ। ਹਾਲੇ ਥੋੜ੍ਹਾ ਕੰਮ ਹੋਣ ਵਾਲਾ ਹੈ। ਜੇਕਰ ਤੁਹਾਨੂੰ ਇਹ ਕੋਠੀ ਪਸੰਦ ਆਵੇ ਤਾਂ ਆਪਾਂ ਤੁਹਾਨੂੰ ਕੋਠੀ ਦਿਖਾ ਵੀ ਦੇਵਾਂਗੇ। ਤਕਰੀਬਨ 4 ਕਮਰੇ ਦੇ ਵਿੱਚ ਬਣੇ ਹੋਏ ਨੇ, ਲੋਬੀ ਵੀ ਬਣੀ, ਕਿਚਨ ਵੀ ਤੇ ਕੁਛ ਪੋਰਚ ਏਰੀਆ ਵੀ ਕਹਿ ਸਕਦੇ ਹੋ। ਤੁਹਾਡੀ ਛੋਟੀ ਕਾਰ ਇੱਥੇ ਪਾਰਕ ਹੋ ਵੀ ਸਕਦੀ ਹੈ ਜੀ। ਉਸ ਤੋਂ ਬਾਅਦ ਇਸ ਦੀ ਪ੍ਰਾਈਜ਼, ਜਗ੍ਹਾ ਆਪਾਂ ਦੱਸ ਚੁੱਕੇ ਹਾਂ, ਲੋਕੇਸ਼ਨ ਦੱਸ ਦਿੰਦੇ ਹਾਂ। ਲੋਕੇਸ਼ਨ ਜੀ, ਤੁਸੀਂ ਚੰਡੀਗੜ੍ਹ ਰੋਡ ਤੋਂ ਨੀਅਰ ਸਮਰਾਲਾ ਚੌਂਕ ਪੈਂਦਾ ਹੈ। ਸਮਰਾਲਾ ਚੌਂਕ ਤੋਂ ਚੰਡੀਗੜ੍ਹ ਰੋਡ ਤੋਂ ਭਾਮੀਆਂ ਆਉਣਾ ਹੈ ਜੀ, ਜਾਂ ਤੁਸੀਂ ਤਾਜਪੁਰ ਰੋਡ ਤੋਂ ਆ ਸਕਦੇ ਹੋ। ਲੁਧਿਆਣੇ ਦੇ ਵਿੱਚ ਜਿਹੜਾ ਤਾਜਪੁਰ ਰੋਡ ਹੈ, ਇੱਥੋਂ ਆ ਸਕਦੇ ਹੋ। ਤਾਜਪੁਰ ਰੋਡ ਤੋਂ ਵੀ ਭਾਮੀਆਂ ਨੂੰ ਰਸਤਾ ਆਉਂਦਾ ਹੈ, ਚੰਡੀਗੜ੍ਹ ਰੋਡ ਤੋਂ ਵੀ ਆਉਂਦਾ ਹੈ ਜੀ। ਇੱਥੇ ਜਦੋਂ ਆਓਗੇ ਭਾਮੀਆਂ ਤਾਂ ਵੱਡਾ ਗੁਰਦੁਆਰਾ ਸਾਹਿਬ ਹੈਗਾ। ਤੁਹਾਨੂੰ ਇੱਕ ਲੈਂਡਮਾਰਕ ਦੱਸ ਰਹੇ ਹਾਂ, ਕਿਉਂਕਿ ਕਈ ਵਾਰ ਪ੍ਰੋਪਰ ਲੋਕੇਸ਼ਨ 'ਤੇ ਤੁਸੀਂ ਪਹੁੰਚ ਨਹੀਂ ਪਾਉਣਾ, ਤਾਂ ਸਾਨੂੰ ਕੰਟੈਕਟ ਕਰ ਲਿਓ। ਆਪਣੇ ਨੰਬਰ ਡਿਸਪਲੇ 'ਤੇ ਤੁਹਾਨੂੰ ਸ਼ੋਅ ਹੋ ਜਾਣੇ ਨੇ ਇਸੇ ਵੀਡੀਓ ਦੇ ਉੱਪਰ, ਤਾਂ ਇਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਆਪਾਂ ਤੁਹਾਨੂੰ ਇਹ ਕੋਠੀ ਦਿਖਾ ਦੇਵਾਂਗੇ। ਇੱਕ ਕਮਰਾ ਉੱਪਰ ਵੀ ਬਣਿਆ ਹੋਇਆ ਜੋ ਤੁਸੀਂ ਦੇਖ ਚੁੱਕੇ ਹੋਵੋਗੇ। ਤਾਂ ਆਪਾਂ ਇੱਕ ਜ਼ਰੂਰੀ ਸੂਚਨਾ ਇਹ ਦੇਵਾਂਗੇ, ਲੁਧਿਆਣਾ ਦੇ ਵਿੱਚ ਆਪਾਂ ਸਸਤੇ ਘਰ, ਬ੍ਰੈਂਡ ਨਿਊ ਕੋਠੀਆਂ ਤੇ ਰੀਸੇਲ ਪ੍ਰੋਪਰਟੀਆਂ, ਸੇਲ ਪਰਚੇਸ ਲਈ ਇੱਦਾਂ ਦੇ ਹਾਊਸ ਘਰ ਦਿਖਾਉਂਦੇ ਰਹਿੰਦੇ ਹਾਂ। ਜਿਨ੍ਹਾਂ ਪਰਿਵਾਰਾਂ ਨੇ 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ ਤੱਕ ਕੋਠੀਆਂ ਮੰਗੀਆਂ ਸੀ, ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕੇ ਹਾਂ। ਆਉਣ ਵਾਲੇ ਸਮੇਂ ਵਿੱਚ ਹੋਰ ਸਸਤੀਆਂ ਕੋਠੀਆਂ ਦਿਖਾਵਾਂਗੇ, ਤਾਂ ਉਹ ਕੋਠੀਆਂ ਦੇਖਣ ਲਈ ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।